ਤਾਂ ਮੈਂ ਅਰਜ਼ ਕਰਾਂ, ਇਸ ਵਕਤ ਸਮੁੱਚੀ ਕੌਮ ਇੱਕ ਗਹਿਰੇ ਅੰਧਕਾਰ ਵਿੱਚ ਹੈ। ਬਹੁਤ ਦੂਰ ਤੱਕ ਵੀ ਦੇਖੀਏ, ਮੰਜ਼ਿਲ ਨਹੀਂ ਦਿਖਾਈ ਦਿੰਦੀ। ਅਸੀਂ ਉਸ ਰਸਤੇ ਦੇ ਪਾਂਧੀ ਹਾਂ ਜਿਹਨੂੰ ਮੰਜ਼ਿਲ ਕੋਈ ਨਹੀਂ ਦਿਖਾਈ ਦੇ ਰਹੀ। ਔਰ ਰੂਹੇ ਜ਼ਮੀਨ ਦੇ ਵਿੱਚ ਮੈਂ ਸਮਝਦਾ ਬੜੇ ਲੰਬੇ ਸਮੇਂ ਤੋਂ ਬਾਅਦ ਅਗਰ ਕਿਸੇ ਨਾਲ ਇਸ ਤਰ੍ਹਾਂ ਦੀ ਘਟਨਾ ਘਟੀ ਹੈ ਤਾਂ ਉਹ ਹੈ ਇਹ ਸਿੱਖ ਕੌਮ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਾਜਿਆ ਹੋਇਆ ਖਾਲਸਾ। ਮੈਂ ਆਪਣੇ ਢੰਗ ਨਾਲ ਥੋੜਾ ਜਿਹਾ ਅਧਿਐਨ ਕੀਤਾ ਹੈ ਦੋ ਕੌਮਾਂ ਦਾ। ਜਗਤ ਵਿੱਚ ਆਮ ਪੱਧਰ ਤੇ ਅਪਮਾਨ ਜ਼ਿਆਦਾ ਹੈ, ਨਿੰਦਾ ਜ਼ਿਆਦਾ ਹੈ ਦੋ ਕੌਮਾਂ ਦਾ। ਯੂਰਪ ਦੇ ਯਹੂਦੀ ਤੇ ਭਾਰਤ ਦੇ ਸਿੱਖ, ਤੇ ਦੋ ਕੌਮ। ਮੈਂ ਦੇਖਿਆ ਉੱਥੇ ਗੱਲ ਗੱਲ ਦੇ ਯਹੂਦੀਆਂ ਨੂੰ ਮਜ਼ਾਕ ਦਾ ਮੌਜ਼ੂ ਬਣਾਉਂਦੇ ਨੇ। ਗਾਹੇ ਬਗਾਹੇ ਇੱਥੇ ਮਜ਼ਾਕ ਦਾ ਮੌਜ਼ੂ ਪਹਿਲੇ ਬਣਾਉਂਦੇ ਸਨ ਕਦੀ ਕਦਾਈ, ਲੇਕਿਨ ਹੁਣ ਤੇ ਵਿਆਪਕ ਪੱਧਰ ਤੇ ਸਿੱਖ ਨੂੰ ਮਜ਼ਾਕ ਦਾ ਮੌਜ਼ੂ ਬਣਾ ਕੇ ਰੱਖ ਦਿੱਤਾ ਇਸ ਦੇਸ਼ ਵਿੱਚ। ਨਿੰਦਾ ਤੇ ਮਜ਼ਾਕ ਕਿਸ ਨਾਲ ਹੁੰਦਾ ਹੈ? ਮੈਂ ਇਤਨੀ ਅਰਜ਼ ਕਰਦੇ ਹਾਂ, ਜਿਹੜੀ ਗੱਲ ਬੰਦਾ ਸਿੱਧੀ ਨਹੀਂ ਨਾ ਕਰ ਸਕਦਾ ਉਹਨੂੰ ਮਨੁੱਖ ਮਜ਼ਾਕ ਵਿੱਚ ਕਰਦਾ ਹੈ। ਇਸ ਵਾਸਤੇ ਜਿਸ ਨੂੰ ਬੰਦਾ ਸਿੱਧਿਆਂ ਨਹੀਂ ਨਾ ਭੰਡ ਸਕਦਾ, ਸਮਰੱਥਾ ਨਹੀਂ, ਉਹਨੂੰ ਮਜ਼ਾਕ ਵਿੱਚ ਭੰਡਣ ਦੀ ਕੋਸ਼ਿਸ਼ ਕਰਦਾ। ਜਿਸ ਨੂੰ ਮਨੁੱਖ ਪਿੱਛੇ ਨਹੀਂ ਰੱਖ ਸਕਦਾ ਉਹਨੂੰ ਉਹਦੀ ਨਿੰਦਾ ਕਰਕੇ ਉਸ ਨੂੰ ਪਿੱਛੇ ਰੱਖਣ ਦੀ ਕੋਸ਼ਿਸ਼ ਕਰਦਾ ਹੈ। ਨਿੰਦਾ ਹਮੇਸ਼ਾ ਉਸ ਦੀ ਹੁੰਦੀ ਹੈ ਜੋ ਅੱਗੇ ਹੈ, ਜੋ ਮੇਰੇ ਪਿੱਛੇ ਚੱਲ ਰਿਹਾ ਹੈ ਉਹਦੀ ਨਿੰਦਾ ਕਰਨ ਦੀ ਲੋੜ ਹੀ ਨਹੀਂ। ਜੋ ਤੁਹਾਡੇ ਪਿੱਛੇ ਚੱਲ ਰਿਹਾ ਉਹਦੀ ਉਹਦੀ ਕਿਉਂ ਨਿੰਦਾ ਕਰੋਗੇ? ਹੈ ਹੀ ਪਿੱਛੇ ਵਿਚਾਰਾ। ਨਿੰਦਾ ਹਮੇਸ਼ਾ ਉਸ ਦੀ ਹੁੰਦੀ ਹੈ ਜੋ ਮੈਥੋਂ ਅੱਗੇ ਹੈ, ਔਰ ਅੱਗੇ ਈਰਸ਼ਾਲੂ ਬਰਦਾਸ਼ਤ ਨਹੀਂ ਕਰ ਸਕਦਾ, ਆਪਣੇ ਤੋਂ ਅੱਗੇ ਦੁਸ਼ਟ ਬਰਦਾਸ਼ਤ ਨਹੀਂ ਕਰ ਸਕਦਾ, ਆਪਣੇ ਤੋਂ ਅੱਗੇ ਤ੍ਰਿਸ਼ਨਾਲੂ ਬਰਦਾਸ਼ਤ ਨਹੀਂ ਕਰ ਸਕਦਾ। ਤੋ ਕੀ ਕਰੇ? ਨਿੰਦਾ ਕਰਦਾ ਹੈ, ਕੋਝਾ ਮਜ਼ਾਕ ਕਰਦਾ ਹੈ, ਪਿੱਛੇ ਸੁੱਟੀ, ਪਿੱਛੇ ਸੁੱਟੀ। ਸਮੁੱਚੇ ਯੂਰਪ ਦੇ ਵਿੱਚ ਇਹ ਕੋਝੇ ਮਜ਼ਾਕ ਯਹੂਦੀਆਂ ਦੇ ਨਾਲ ਹੈ। ਕਾਰਨ ਗਿਆਨ ਵਿੱਚ, ਵਿਗਿਆਨ ਦੇ ਵਿੱਚ, ਧਨ ਸੰਪਦਾ ਦੇ ਵਿੱਚ ਯਹੂਦੀ ਯੂਰਪ ਦੇ ਵਿੱਚ ਅੱਗੇ।
ਚੋਟੀ ਦੇ ਸਾਇੰਸਦਾਨ, ਚੋਟੀ ਦੇ ਧਨਾਢ, ਵੱਡੇ ਵੱਡੇ ਕਾਰਖਾਨੇ, ਉਦਯੋਗ ਦੇ ਮਾਲਕ, ਬੜੀ ਬੜੀ ਬਿਲਡਿੰਗਾਂ ਦੇ ਮਾਲਕ ਯਹੂਦੀ। ਸਮੁੱਚੇ ਯੂਰਪ ਦੇ ਦੇਸ਼ਾਂ ਦੇ ਧਨ ਦੀ ਬਹੁਤ ਵੱਡੀ ਤਾਕਤ ਇਹਨਾਂ ਦੇ ਕੋਲ ਹੈ। ਇਸ ਦੇਸ਼ ਦੇ ਕਰੀਬਨ ਕਰੀਬਨ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਸਿੱਖ ਕਰੀਬਨ ਕਰੀਬਨ ਸਾਰੀਆਂ ਕੌਮਾਂ ਨਾਲੋਂ ਅੱਗੇ ਅੱਗੇ। ਆਪਣੇ ਤੋਂ ਅੱਗੇ ਹੋਣਾ ਈਰਸ਼ਾਲੂ ਨੂੰ ਅਖਰਦਾ ਹੈ, ਔਖਾ ਕਰਦਾ ਹੈ, ਪਰੇਸ਼ਾਨ ਕਰਦਾ ਹੈ। ਔਰ ਮੈਂ ਦੇਖਦਾ ਸਾਡੇ ਨਾਲੋਂ ਜ਼ਿਆਦਾ ਦੁੱਖ ਸਹਾਰੇ ਨੇ ਯਹੂਦੀਆਂ ਨੇ। ਇਤਿਹਾਸ ਪੜ੍ਹ ਕੇ ਤੇ ਵੇਖੋ, ਇੱਕ ਹਜ਼ਾਰ ਸਾਲ ਤੋਂ ਵੀ ਜ਼ਿਆਦਾ ਇਹ ਮਾਰ ਖਾਂਦੇ ਰਹੇ ਈਸਾਈਆਂ ਤੋਂ, ਮੁਸਲਮਾਨਾਂ ਤੋਂ। ਹਾਲਾਂਕਿ ਮੈਂ ਦੇਖਦਾ ਰਿਸ਼ਤਾ ਬੜਾ ਗੂੜ੍ਹਾ ਇਹਨਾਂ ਦਾ ਮੁਸਲਮਾਨਾਂ ਨਾਲ। ਇਬਰਾਹੀਮ ਦੀਆਂ ਦੋ ਬੇਗਮਾਂ ਸਨ, ਅਜਰਾ ਤੇ ਅਸਰਾ। ਅਗਾਂਹ ਚੱਲ ਕੇ ਇਬਰਾਹੀਮ ਨੇ ਅਸਰਾ ਨੂੰ ਤਲਾਕ ਦੇ ਦਿੱਤਾ, ਔਰ ਉਦੋਂ ਤਲਾਕ ਦਿੱਤਾ ਜਦੋਂ ਬੱਚੇ ਨੂੰ ਜਨਮ ਦੇਣ ਵਾਲੀ ਸੀ, ਘਰੋਂ ਕੱਢ ਦਿੱਤਾ। ਅਜਰਾ ਕੋਲ ਰਹੀ। ਅਜਰਾ ਤੋਂ, ਉਹਦੀ ਕੁੱਖ ਤੋਂ ਜਿਸ ਬੱਚੇ ਦਾ ਜਨਮ ਹੋਇਆ, ਉਸ ਤੋਂ ਅਗਾਂਹ ਚੱਲ ਕੇ ਕੁਰੈਸ਼ੀ ਬੰਸ ਚਲੀ ਤੇ ਕੁਰੈਸ਼ੀ ਬੰਸ ਦੇ ਵਿੱਚ ਮੁਹੰਮਦ ਸਾਹਿਬ ਦਾ ਜਨਮ ਹੋਇਆ। ਉਹ ਜਿਹੜੀ ਅਸਰਾ ਸੀ, ਉਸਦੀ ਕੁੱਖ ਤੋਂ ਜਿਸ ਬੱਚੇ ਦਾ ਜਨਮ ਹੋਇਆ, ਉਸ ਤੋਂ ਯਹੂਦੀਆਂ ਦੀ ਬੰਸ ਚਲੀ, ਅਸਰਾਈਲੀਆਂ ਦੀ ਬੰਸ ਚਲੀ, ਉਹਦੇ ਚ ਹਜ਼ਰਤ ਮੂਸਾ ਦਾ ਜਨਮ ਹੋਇਆ। ਇੰਜ ਦੇਖੀਏ ਤੇ ਦੋ ਕੌਮਾਂ ਦਾ ਉੱਪਰ ਸਿਖਰ ਤੇ ਦੇਖੀਏ ਤਾਂ ਜੜ ਬੁਨਿਆਦ ਇੱਕੋ ਹੀ ਹੈ, ਮਰਕਜ਼ ਇੱਕੋ ਹੀ ਹੈ ਜਿੱਥੋਂ ਇਹ ਉੱਗਦੀਆਂ ਨੇ। ਲੇਕਿਨ ਰੱਜ ਕੇ ਈਰਸ਼ਾ, ਮੁਸਲਮਾਨ ਕਿਸੇ ਕੀਮਤ ਤੇ ਵੀ ਯਹੂਦੀ ਨੂੰ ਬਰਦਾਸ਼ਤ ਕਰਨ ਨੂੰ ਤਿਆਰ ਨਹੀਂ। ਮੈਂ ਤਹਿਰਾਨ ਤੋਂ ਕਿਧਰੇ ਪਲਾਸਟਿਕ ਦੇ ਉੱਥੇ ਬਰਤਨ ਬਹੁਤ ਖੂਬਸੂਰਤ ਬਣਦੇ ਨੇ, ਕਿਸੇ ਸੱਜਣ ਨੇ ਮੈਨੂੰ ਭੇਟ ਕਰ ਦਿੱਤੇ ਇੱਕ ਡਿਨਰ ਸੈੱਟ। ਤੇ ਮੈਂ ਤਹਿਰਾਨ ਤੋਂ ਕੁਵੈਤ ਜਾਣਾ, ਤੇ ਕਸਟਮ ਵਾਲਿਆਂ ਨੇ ਜਦ ਮੇਰੀ ਤਲਾਸ਼ੀ ਲਈ ਸਮਾਨ ਦੀ, ਤੇ ਮੈਨੂੰ ਕਹਿਣ ਲੱਗੇ ਇਹ ਸੈੱਟ ਕਿਉਂ ਲਿਆਏ ਹੋ, ਡਿਨਰ ਸੈੱਟ ਇੱਥੇ?
ਮੈਂ ਕਿਹਾ ਮੈਂ ਤੇ ਹਿੰਦੁਸਤਾਨ ਜਾਣਾ, ਕੁਝ ਦਿਨ ਇੱਥੇ ਰਹਿਣਾ। ਕਹਿਣ ਲੱਗੇ ਸਾਡੇ ਦੇਸ਼ ਦੇ ਵਿੱਚ ਨਹੀਂ ਆ ਸਕਦਾ, ਤੁਸੀਂ ਇੱਥੇ ਲਿਆਂਦਾ ਕਿਉਂ? ਮੈਂ ਕਿਹਾ ਕਾਰਨ ਇਹ ਤਾਂ ਪਲਾਸਟਿਕ ਦਾ ਬਣਿਆ ਹੋਇਆ ਹੈ। ਆਖਣ ਲੱਗੇ ਫੈਕਟਰੀ ਯਹੂਦੀ ਦੀ ਹੈ ਤਹਿਰਾਨ ਦੇ, ਉੱਥੇ ਬਣਦਾ। ਯਹੂਦੀਆਂ ਦੀ ਫੈਕਟਰੀ ਦੀ ਬਣੀ ਹੋਈ ਕੋਈ ਚੀਜ਼ ਸਾਡੇ ਦੇਸ਼ ਨਹੀਂ ਆ ਸਕਦੀ। ਕੋਕਾ ਕੋਲਾ ਉਹਦੇ ਮਾਲਕ ਕਿਧਰੇ ਯਹੂਦੀ ਨੇ, ਅਰਬ ਦੇਸ਼ਾਂ 'ਚ ਨਹੀਂ ਵਿਕ ਸਕਦਾ। ਇੰਟੀਮੇਟ ਇੱਕ ਸੈਂਟ ਹੈ, ਉਹ ਫੈਕਟਰੀ ਵੀ ਯਹੂਦੀਆਂ ਦੀ ਹੈ, ਅਰਬ ਦੇਸ਼ ਵਿੱਚ ਨਹੀਂ ਵਿਕ ਸਕਦਾ। ਜਿਸ ਨੂੰ ਯਹੂਦੀ ਬਣਾਉਂਦੇ ਨੇ ਉਹ ਅਰਬ ਦੇਸ਼ ਨਹੀਂ ਚੀਜ਼ ਆ ਸਕਦੀ, ਨਹੀਂ ਕੋਈ ਲਿਆ ਸਕਦਾ। ਤੇ ਮੈਂ ਭਾਵੇਂ ਆਪਣੇ ਤੌਰ ਤੇ ਕਿਹਾ ਵੀ ਮੈਨੂੰ ਨਹੀਂ ਪਤਾ ਸੀ ਇਸ ਗੱਲ ਦਾ, ਤਾਂ ਵੀ ਉਹਨਾਂ ਨੇ ਡਿਨਰ ਸੈੱਟ ਤੋੜ ਦਿੱਤਾ ਮੇਰੇ ਸਾਹਮਣੇ। ਆਖਿਆ ਯਹੂਦੀਆਂ ਦੀ ਬਣੀ ਹੋਈ ਕੋਈ ਚੀਜ਼ ਅਸੀਂ ਨਹੀਂ ਵੇਖਣਾ ਚਾਹੁੰਦੇ, ਇਸ ਦੇਸ਼ ਵਿੱਚ ਨਹੀਂ ਆਉਣੀ ਚਾਹੀਦੀ। ਤੁਸੀਂ ਫੋਰਨਰ ਹੋ, ਚਲੋ ਨਜ਼ਰਅੰਦਾਜ਼ ਕਰਦੇ ਹਾਂ, ਇਸ ਦੇਸ਼ ਦਾ ਵਾਸੀ ਲਿਆਵੇ ਅਸੀਂ ਉਸ ਨੂੰ ਅਰੈਸਟ ਕਰ ਸਕਦੇ, ਉਸ ਤੇ ਮੁਕੱਦਮਾ ਦਾਇਰ ਕਰਦੇ। ਤੁਸੀਂ ਫੋਰਨਰ ਹੋ, ਬਾਹਰ ਦੇ ਹੋ, ਲਿਹਾਜ਼ ਹੈ ਤੁਹਾਡਾ। ਮੈਨੂੰ ਪਹਿਲੀ ਦਫਾ ਪਤਾ ਚੱਲਿਆ ਇੰਨੀ ਨਫ਼ਰਤ ਯਹੂਦੀ ਨੂੰ ਮੁਸਲਮਾਨ ਨਹੀਂ ਬਰਦਾਸ਼ਤ ਕਰਦਾ, ਯਹੂਦੀ ਮੁਸਲਮਾਨ ਨੂੰ ਨਹੀਂ ਬਰਦਾਸ਼ਤ ਕਰਦਾ। ਇੱਕ ਹਜ਼ਾਰ ਸਾਲ ਤੱਕ ਇਹ ਭਟਕਦੇ ਰਹੇ, ਧੱਕੇ ਖਾਂਦੇ ਰਹੇ, ਬੇਘਰ, ਕਦੀ ਕਿਧਰੇ ਰੁਲਣ ਕਦੀ ਕਿਧਰ ਰੁਲਣ। ਹਾਲਾਂਕਿ ਦਿਮਾਗੀ ਤੌਰ ਤੇ ਬੜੇ ਮਹਾਨ, ਧਾਰਮਿਕ ਤੌਰ ਤੇ ਬੜੀ ਸੂਝ-ਬੂਝ ਰੱਖਣ ਵਾਲੇ, ਇਬਾਦਤ ਗੁਜ਼ਾਰ, ਭਟਕੇ ਬਹੁਤ, ਬੜੀ ਭਾਰੀ ਮਾਰ ਖਾਧੀ। ਲੇਕਿਨ ਗਜ਼ਬ ਦੀ ਗੱਲ ਇਹ ਹੈ ਕਿ ਸਭ ਤੋਂ ਜ਼ਿਆਦਾ ਮਾਰ ਖਾਧੀ ਯਹੂਦੀਆਂ ਨੇ। ਅੱਜ ਸਮੁੱਚੀ ਦੁਨੀਆ ਦੇ ਸਭ ਤੋਂ ਜ਼ਿਆਦਾ ਸੰਪੰਨ ਯਹੂਦੀ, ਮਹਾਨ ਯਹੂਦੀ, ਚੰਗੇ ਡਾਕਟਰ, ਸਾਇੰਸਦਾਨ, ਧਨਾਢ, ਆਲਮ, ਫਾਜ਼ਲ, ਚਿੰਤਕ ਇਸ ਕੌਮ ਵਿੱਚ ਮੌਜੂਦ ਨੇ, ਅੱਜ ਵੀ ਮੌਜੂਦ ਨੇ, ਔਰ ਇਸ ਕੌਮ ਨੇ ਇਸ ਤਰ੍ਹਾਂ ਦੇ ਪੈਦਾ ਕੀਤੇ। ਜਿਸ ਦਿਨ ਦਾ ਖਾਲਸੇ ਦਾ ਰੂਪ ਆਲਮੇ ਵਜੂਦ ਦੇ ਚ ਆਇਆ, ਉਸ ਦਿਨ ਦਾ ਹੀ ਔਕੜਾਂ ਵਿੱਚ ਹੈ, ਉਸ ਦਿਨ ਦਾ ਹੀ ਹੂ ਬਹੂ ਬਿਲਕੁਲ ਯਹੂਦੀਆਂ ਦੀ ਤਰ੍ਹਾਂ। ਯਹੂਦੀਆਂ ਨੂੰ ਆਪਣੇ ਸ਼ਰੀਕ ਮੁਸਲਮਾਨਾਂ ਨੇ ਬਰਦਾਸ਼ਤ ਨਹੀਂ ਕੀਤਾ। ਸ਼ਰੀਕ ਇਬਰਾਹੀਮ ਦੀਆਂ ਹੀ ਦੋ ਬੇਗਮਾਂ ਸਨ, ਇੰਜ ਕਹਿ ਲੋ ਖੂਨ ਤੇ ਇਬਰਾਹੀਮ ਦਾ ਹੀ ਚਲਾ, ਚਾਹੇ ਮੁਸਲਮਾਨ ਨੇ ਤੇ ਚਾਹੇ ਯਹੂਦੀ ਨੇ।
ਸ਼ਰੀਕ ਨੇ ਨਹੀਂ ਬਰਦਾਸ਼ਤ ਕੀਤਾ। ਕਹਿੰਦੇ ਨੇ ਸ਼ਰੀਕ ਜਦ ਦੁਸ਼ਮਣ ਬਣੇਗਾ ਤਾਂ ਬੜਾ ਭਿਅੰਕਰ ਦੁਸ਼ਮਣ ਬਣੇਗਾ, ਮਾਮੂਲੀ ਦੁਸ਼ਮਣ ਨਹੀਂ ਹੋਵੇਗਾ। ਸ਼ਰੀਕ ਨੂੰ ਸਾਰੇ ਰਾਜ਼ ਪਤਾ ਹੈ, ਸ਼ਰੀਕ ਨੇੜੇ ਰਹਿ ਚੁੱਕਿਆ, ਉਸ ਨੂੰ ਸਭ ਉਤਾਰ ਚੜ੍ਹਾਅ ਦਾ ਪਤਾ ਹੈ, ਕਿੱਥੋਂ ਮਾਰ ਕਰਨੀ ਹੈ, ਕਿਵੇਂ ਮਾਰ ਕਰਨੀ, ਉਹਨੂੰ ਸਭ ਕੁਝ ਪਤਾ ਹੈ। ਤਾਂ ਬਹੁਤ ਵੱਡੀ ਮਾਰ ਮੁਸਲਮਾਨਾਂ ਤੋਂ ਯਹੂਦੀਆਂ ਨੇ ਖਾਧੀ ਔਰ ਲਗਾਤਾਰ ਖਾਂਦੇ ਰਹੇ। ਉਸ ਮਾਰ ਨੇ ਉਹਨਾਂ ਨੂੰ ਢਹਿੰਦੀ ਕਲਾ ਵਿੱਚ ਨਹੀਂ ਸੁੱਟਿਆ, ਉਹ ਚੜ੍ਹਦੀ ਕਲਾ ਵਿੱਚ ਗਏ ਤੇ ਸਮੁੱਚੇ ਅਰਬਾਂ ਦੇ ਵਿੱਚ ਘਿਰਿਆ ਹੋਇਆ ਉਹਨਾਂ ਨੇ ਆਪਣਾ ਦੇਸ਼ ਵੀ ਬਣਾ ਲਿਆ ਇਸਰਾਈਲ, ਔਰ ਪੈਰ ਜਮਾ ਕੇ ਬੈਠੇ ਨੇ ਬੜੇ ਪਾਇਦਾਰੀ ਨਾਲ। ਖਾਲਸੇ ਦਾ ਸ਼ਰੀਕ ਹਿੰਦੂ, ਯਹੂਦੀ ਦਾ ਸ਼ਰੀਕ ਮੁਸਲਮਾਨ। ਖਾਲਸੇ ਦਾ ਸ਼ਰੀਕ ਹੈ। ਜਿਸ ਤਰ੍ਹਾਂ ਇੱਕ ਇਬਰਾਹੀਮ ਸੀ, ਉਸ ਤੋਂ ਇਹ ਦੋ ਕੌਮਾਂ ਅਗਾਂਹ ਚੱਲ ਕੇ ਜੋ ਹੈ ਫੈਲੀਆਂ ਵਧੀਆਂ। ਮੂਲ ਧਾਰਾ ਹਿੰਦੂ ਤੇ ਸਿੱਖ ਦੀ ਇੱਕ ਹੈ। ਜਿਵੇਂ ਇੱਕ ਦਰਿਆ ਵਗਦਾ ਹੈ ਤੇ ਉਹਦੀਆਂ ਦੋ ਧਾਰਾ ਬਣ ਜਾਣ, ਇੱਕ ਸੱਜੇ ਵਗਣ ਲੱਗ ਪਏ, ਇੱਕ ਖੱਬੇ, ਤੇ ਉਹ ਆਪਣੇ ਆਪਣੇ ਰਸਤੇ ਤੇ ਸਾਗਰ ਤੱਕ ਪਹੁੰਚਣ ਦੀ ਕੋਸ਼ਿਸ਼ ਕਰਨ। ਇਸ ਤਰ੍ਹਾਂ ਮੂਲ ਧਾਰਾ ਤੇ ਇੱਕੋ ਹੈ, ਅਗਾਂਹ ਚੱਲ ਕੇ ਦੋ ਸ਼ਰੀਕਾ ਚਾਰੀ ਹੈ। ਤੇ ਮੈਂ ਫਿਰ ਇਸ ਤਰ੍ਹਾਂ ਸ਼ਰੀਕ ਜਿਵੇਂ ਦੁਸ਼ਮਣ ਹੁੰਦਾ ਹੈ, ਦੂਜਾ ਤੀਜਾ ਨਹੀਂ ਹੋ ਸਕਦਾ। ਪੜੋਸੀ ਜਿਤਨਾ ਭਿਅੰਕਰ ਦੁਸ਼ਮਣ ਹੋ ਸਕਦਾ ਹੈ, ਓਪਰਾ ਨਹੀਂ ਹੋ ਸਕਦਾ। ਆਪਣਾ ਭਰਾ ਜਿਤਨਾ ਕਮੀਨ ਦੁਸ਼ਮਣ ਹੋ ਸਕਦਾ ਹੈ, ਉਤਨਾ ਦੂਜਾ ਤੀਜਾ ਨਹੀਂ, ਕਿਉਂਕਿ ਉਹ ਜਦ ਮਾਰ ਕਰੇਗਾ ਤਾਂ ਉਸਨੂੰ ਸਾਰੇ ਉਤਾਰ ਚੜ੍ਹਾਅ ਦਾ ਪਤਾ ਹੈ, ਸਾਰੀਆਂ ਕਮਜ਼ੋਰੀਆਂ ਦਾ ਪਤਾ ਹੈ। ਹਿੰਦੂ ਬਾਰੇ ਤਾਂ ਹਿੰਦੂ ਹੀ ਸੰਤ, ਸਨਾਤਨੀ ਸੰਤ ਸ਼੍ਰੀ ਨਾਮਦੇਵ ਜੀ ਮਹਾਰਾਜ ਦਾ ਕਹਿਣਾ ਹੈ ਕਿ ਹਿੰਦੂ ਅੰਨਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਇਹ ਅੰਧਾ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਾਕ ਔਰ ਸ਼੍ਰੀ ਨਾਮਦੇਵ ਜੀ ਮਹਾਰਾਜ ਦੀ ਬਾਣੀ, ਮਹਾਰਾਸ਼ਟਰ ਦਾ ਇਹ ਪ੍ਰਸਿੱਧ ਸੰਤ। ਪਾਠ ਕਰਦਿਆਂ ਇਹਨਾਂ ਪੰਕਤੀਆਂ ਨੂੰ ਪੜ੍ਹ ਕੇ ਲੰਘ ਜਾਂਦੇ ਹੁੰਦੇ ਸੀ ਤੇ ਇਹਨਾਂ ਦੋ ਚਾਰ ਮਹੀਨਿਆਂ 'ਚ ਮੈਨੂੰ ਥੋੜ੍ਹਾ ਜਿਹਾ ਗਹਿਰਾਈ ਦੇ ਝਾਤ ਮਾਰਨ ਦਾ ਮੌਕਾ ਮਿਲਿਆ ਇਸ ਪੰਕਤੀ ਵੀ ਨਾਮਦੇਵ ਕਹਿ ਕੀ ਰਿਹਾ ਹੈ, ਹਿੰਦੂ ਅੰਨਾ ਤੁਰਕੂ ਕਾਣਾ। ਅੰਧਾ ਹੈ, ਸਚਾਈ ਨੂੰ ਵੇਖਦਾ ਹੀ ਨਹੀਂ, ਸਚਾਈ ਨੂੰ ਵੇਖਣ ਦੇ ਬਿਲਕੁਲ ਅਸਮਰਥ।
ਤੇ ਸੱਚ ਤੇ ਈਸ਼ਵਰ ਹੈ, ਤੇ ਜੇ ਈਸ਼ਵਰ ਪੱਥਰ ਹੈ ਤਾਂ ਪੱਥਰ ਦੀ ਪੂਜਾ ਕਰਦਿਆਂ ਕਰਦਿਆਂ ਦਿਲ ਪੱਥਰ ਹੋਵੇਗਾ, ਦਿਮਾਗ ਪੱਥਰ ਹੋਵੇਗਾ। ਕੁਦਰਤੀ ਗੱਲ ਹੈ, ਜੈਸਾ ਸੇਵੇ ਤੈਸਾ ਹੋਏ। ਗੁਰੂ ਗ੍ਰੰਥ ਸਾਹਿਬ ਦਾ ਫੈਸਲਾ, ਜਿਸ ਨਾਲ ਮਨੁੱਖ ਜੁੜਦਾ ਹੈ ਵੈਸਾ ਹੋ ਜਾਂਦਾ ਹੈ। ਪਰਮਾਤਮਾ ਸੱਚ ਹੈ, ਸੱਚ ਪਰਮਾਤਮਾ ਹੈ, ਤੇ ਹਿੰਦੂ ਦਾ ਸੱਚ, ਹਿੰਦੂ ਦਾ ਪਰਮਾਤਮਾ ਪੱਥਰ ਹੈ। ਤੋ ਪੱਥਰ ਦਾ ਪੁਜਾਰੀ ਤੇ ਪੱਥਰ ਹੋਵੇਗਾ, ਉਹਦਾ ਦਿਮਾਗ, ਉਹਦਾ ਦਿਲ। ਔਰ ਬਿਲਕੁਲ ਇਹਨਾਂ ਨੇ ਸਬੂਤ ਮੁਹੱਈਆ ਕਰ ਦਿੱਤਾ। ਪੰਜ ਸੌ ਗੁਰਦੁਆਰੇ ਸਾੜ ਕੇ ਸੁਆਹ ਕਰ ਦਿੱਤੇ, ਹਜ਼ਾਰਾਂ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਸਾੜ ਕੇ ਸੁਆਹ ਕਰ ਦਿੱਤੀਆਂ, ਔਰ ਮਜ਼ਲੂਮਾਂ ਨੂੰ, ਨੌਜਵਾਨਾਂ ਨੂੰ, ਬੁੱਢਿਆਂ ਤੱਕ ਨੂੰ ਜ਼ਿੰਦਾ ਜਲਾ ਦਿੱਤਾ। ਇਹ ਕੰਮ ਪੱਥਰ ਕਰ ਸਕਦਾ ਹੈ, ਮਨੁੱਖ ਨਹੀਂ ਕਰ ਸਕਦਾ। ਔਰ ਇਹ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਇਹ ਪੰਕਤੀਆਂ ਜੋ ਨਾਮਦੇਵ ਦੀਆਂ ਨੇ, ਬੜੀ ਜੁਰਤ ਨਾਲ ਉਸਨੇ ਆਖੀਆਂ ਨੇ, ਸਮੁੱਚੇ ਹਿੰਦੂ ਜਗਤ ਨੂੰ ਹੁਣ ਸੁਣਾਉਣੀਆਂ ਚਾਹੀਦੀਆਂ। ਹਿੰਦੂ ਅੰਨਾ, ਅੰਧੇ, ਬਿਲਕੁਲ ਅੰਧੇ। ਦੇਖੋ, ਹਜ਼ਾਰ ਅੰਧੇ ਆ ਰਹੇ ਹੋਣ, ਹਜ਼ਾਰ ਅੰਧੇ, ਤੇ ਇੱਕ ਵਿਚਾਰਾ ਸੁਜਾਖਾ ਆ ਰਿਹਾ ਹੋਵੇ ਗਲੀ 'ਚ, ਤੇ ਉਹਨੇ ਲੰਘਣਾ ਹੈ ਦੂਸਰੀ ਦਿਸ਼ਾ 'ਚ, ਤੇ ਸਾਹਮਣੇ ਆ ਰਹੇ ਨੇ ਅੰਧੇ, ਤੇ ਅੰਧਿਆਂ ਨੇ ਤੇ ਟਕਰਾਣਾ ਹੈ, ਕਿਉਂਕਿ ਦਿਖਾਈ ਤੇ ਉਹਨਾਂ ਨੂੰ ਕੁਝ ਦਿੰਦਾ ਨਹੀਂ, ਟਕਰਾਣਾ ਹੈ। ਔਰ ਜੇ ਸੁਜਾਖਾ ਵਿਚਾਰਾ ਬਚ ਕੇ ਲੰਘਣ ਦੀ ਕੋਸ਼ਿਸ਼ ਵੀ ਕਰੇਗਾ ਤੇ ਅੰਧਿਆਂ ਨੇ ਤੇ ਧੱਕੇ ਮਾਰਨੇ ਔਰ ਉਸ ਦਾ ਭਰਤਾ ਕਰ ਦੇਣਾ, ਉਸ ਦਾ ਕਚੂਮਰ ਕਰ ਦੇਣਾ। ਇਹ ਅੱਜ ਦਾ ਅੰਧਾ ਨਹੀਂ, ਇਹ ਸਦੀਆਂ ਤੋਂ ਅੰਧਾ ਹੈ, ਕਿਉਂਕਿ ਪੱਥਰ ਅੰਧਾ ਹੈ। ਪੱਥਰ ਵਿੱਚ ਵੇਖਣ ਦੀ ਸਮਰੱਥਾ ਨਹੀਂ ਹੈ, ਪੱਥਰ ਵਿੱਚ ਸੁਣਨ ਦੀ ਸਮਰੱਥਾ ਨਹੀਂ ਹੈ। ਔਰ ਜਦ ਕੋਈ ਸੱਚ ਸੁਣ ਨਹੀਂ ਸਕਦਾ, ਸੱਚ ਵੇਖ ਨਹੀਂ ਸਕਦਾ, ਤੇ ਉਹਨੂੰ ਸਾਹਿਤਕ ਭਾਸ਼ਾ 'ਚ ਕਹਿੰਦੇ ਨੇ ਤੇ ਪੱਥਰ ਹੈ। ਨਾ ਸੱਚ ਵੇਖ ਸਕਦਾ ਹੈ, ਨਾ ਸੱਚ ਸੁਣ ਸਕਦਾ ਹੈ। ਹਿੰਦੂ ਸੱਚ ਸੁਣ ਨਹੀਂ ਸਕਦਾ। ਦੋ ਸਾਲ ਤੋਂ ਮੰਜੀ ਸਾਹਿਬ ਦੀ ਸਟੇਜ ਤੋਂ ਇੱਕ ਸਚਾਈ ਬੁਲੰਦ ਬਾਂਗ ਸੁਣਾਈ ਜਾਂਦੀ ਰਹੀ, ਸੁਣਾਈ ਜਾਂਦੀ ਰਹੀ, ਸੁਣੀ ਸੁਣੇ। ਸਚਾਈ ਹੈ ਕਿ ਇਹਨੂੰ ਵੇਖਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਔਰ ਮੈਂ ਲਫ਼ਜ਼ ਫਿਰ ਦੁਹਰਾਵਾਂ, ਅੱਜ ਦਾ ਅੰਧਾ ਨਹੀਂ, ਬਹੁਤ ਪੁਰਾਣੇ ਸਮੇਂ ਦਾ ਅੰਧਾ ਹੈ। ਕਿਸੇ ਵਕਤ ਸ੍ਰੀ ਕ੍ਰਿਸ਼ਨ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ।
ਦਰਿਓਧਨ ਆਖਿਆ, ਪੁਰਖਾ ਤੂੰ ਪੰਜ ਪਿੰਡ ਹੀ ਦੇ ਦੇ ਤੇ ਸੁਲ੍ਹਾ ਹੋ ਜਾਏਗੀ। ਮਹਾਭਾਰਤ ਦਾ ਜਿਹੜਾ ਬਹੁਤ ਵੱਡਾ ਖੂਨ ਖਰਾਬਾ ਹੋਣਾ ਹੈ, ਬਚਾਅ ਹੋ ਜਾਏਗਾ। ਤੇ ਮੈਂ ਪਾਂਡਵਾਂ ਨੂੰ ਰਾਜ਼ੀ ਕਰ ਲੈਣਾ, ਚਲੋ ਥੋੜੇ ਤੇ ਹੀ ਰਾਜ਼ੀ ਹੋ ਜਾਓ, ਪੰਜ ਪਿੰਡ ਤੇ ਹੀ ਰਾਜ਼ੀ ਹੋ ਜਾਓ। ਤੂੰ ਇਤਨੀ ਲੰਬੀ ਚੌੜੀ ਸਲਤਨਤ ਦਾ ਮਾਲਕ, ਪੰਜ ਪਿੰਡ ਇਹਨਾਂ ਨੂੰ ਦੇ ਦੇ ਜਿਹੜੇ ਤੂੰ ਧੋਖੇ ਨਾਲ ਜਿੱਤੇ ਨੇ, ਜੂਏ ਦੇ ਧੋਖੇ ਨਾਲ। ਕਹਿਣ ਲੱਗਾ ਮੈਂ ਪੰਜ ਸੂਈਆਂ ਜਿਤਨੀ ਵੀ ਜਗ੍ਹਾ ਨਹੀਂ ਦੇਣੀ। ਮਹਾਭਾਰਤ ਦਾ ਯੁੱਧ ਹੋਇਆ, ਅੱਧੇ ਤੋਂ ਵੱਧ ਦੇਸ਼ ਤਬਾਹ ਹੋ ਗਿਆ, ਬਰਬਾਦ ਹੋ ਗਿਆ। ਪੰਜ ਪਿੰਡ ਤੇ ਨਹੀਂ ਦਿੱਤੇ, ਸਾਰਾ ਦੇਸ਼ ਤਬਾਹ ਕਰ ਦਿੱਤਾ। ਖਿਮਾ ਕਰਨੀ ਅੰਧੇ ਹੀ ਕਰ ਸਕਦੇ ਨੇ, ਬਹਿਰੇ ਕਰ ਸਕਦੇ ਨੇ। ਮੈਨੂੰ ਇੰਜ ਲੱਗਦਾ ਹੈ ਕਿ ਸਾਰਾ ਦੇਸ਼ ਤਬਾਹ ਤੇ ਕਰ ਛੱਡਣਗੇ, ਪੰਜ ਪਿੰਡ ਨਹੀਂ ਦੇਣਗੇ। ਕਿਉਂਕਿ ਮੋਹਰ ਲਾਈ ਹੈ ਹਿੰਦੂ ਦੀ ਵਿਚਾਰਧਾਰਾ ਤੇ, ਮੋਹਰ ਲਾਈ ਹੈ ਭਗਤ ਨਾਮਦੇਵ ਨੇ ਕਿ ਹਿੰਦੂ ਅੰਨਾ ਤੁਰਕੂ ਕਾਣਾ। ਜੇ ਕਿਧਰੇ ਇਹ ਬੋਲ ਗੁਰੂ ਨਾਨਕ ਦੇ ਆਉਂਦੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਆਉਂਦੇ, ਤੇ ਸ਼ਾਇਦ ਇਹਨਾਂ ਅੰਧਿਆਂ ਨੇ ਇਹ ਆਖਣਾ ਸੀ ਵੀ ਇਹ ਤੇ ਬੋਲਦੇ ਹੀ ਰਹਿੰਦੇ, ਗੁਰੂ ਨਾਨਕ ਨੇ ਤੇ ਕਹਿਣਾ ਹੀ ਸੀ, ਗੁਰੂ ਗੋਬਿੰਦ ਸਿੰਘ ਜੀ ਨੇ ਤੇ ਕਹਿਣਾ ਹੀ ਸੀ। ਪਰ ਖਿਮਾ ਕਰਨੀ, ਇਹਨਾਂ ਦੀ ਉਮਤ ਦੇ ਚੋਂ, ਇਹਨਾਂ ਦੀ ਬਿਰਾਦਰੀ ਦੇ ਚੋਂ ਨਾਮਦੇਵ ਹਿੰਦੂ, ਉਹ ਕਹਿੰਦਾ ਹੈ ਹਿੰਦੂ ਅੰਨਾ ਤੁਰਕੂ ਕਾਣਾ। ਤੁਰਕ ਮੁਸਲਮਾਨ ਅੰਧਾ ਨਹੀਂ ਹੈ, ਕਾਣਾ ਹੈ, ਇੱਕ ਅੱਖ ਹੈ, ਸਚਾਈ ਵੇਖ ਸਕਦਾ ਹੈ, ਲੇਕਿਨ ਇਹ ਬਿਲਕੁਲ ਅੰਧਾ ਹੈ। ਮੁਸਲਮਾਨ ਸਚਾਈ ਵੇਖਦਾ, ਚਲੋ ਆਪਣੇ ਨਜ਼ਰੀਏ ਨਾਲ ਵੇਖਦਾ, ਦੂਜੇ ਦੇ ਨਜ਼ਰੀਏ ਨਾਲ ਨਹੀਂ, ਆਪਣੇ ਨਜ਼ਰੀਏ ਨਾਲ, ਪਰ ਵੇਖਦਾ ਤੇ ਹੈ। ਇਤਿਹਾਸ ਮੈਂ ਤੁਹਾਡੇ ਸਾਹਮਣੇ ਰੱਖਾਂ, ਮੁਸਲਮਾਨ ਵੇਖਦਾ ਹੈ, ਹਿੰਦੂ ਨਹੀਂ ਵੇਖਦਾ। ਇਹਦੇ ਸੁਭਾਅ 'ਚ ਨਹੀਂ ਹੈ, ਇਹਦੀ ਫਿਤਰਤ ਦੇ 'ਚ ਨਹੀਂ ਹੈ, ਇਹ ਅੰਧਾ ਹੈ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਾਸੂਮ ਲਾਡਲੇ ਨਵਾਬ ਸਰਹੰਦ ਦੀ ਕਚਹਿਰੀ 'ਚ ਪੇਸ਼ ਹੋਏ ਤੇ ਹੁਣ ਇੱਥੇ ਬੜੇ ਬੜੇ ਕਰਨਾ ਸੀ। ਇਤਿਹਾਸ ਪੜ੍ਹਨ ਤੋਂ ਤੇ ਪਤਾ ਚੱਲਦਾ ਸਤਾਰਾਂ ਬੈਠੇ ਤੇ ਸਤਾਰਾਂ ਨੇ ਫੈਸਲਾ ਕਰਨਾ ਹੈ, ਤੇ ਸਤਾਰਾਂ ਦੇ ਵਿੱਚ ਕਾਜ਼ੀ ਵੀ ਹੈ, ਦੀਵਾਨ ਸੁੱਚਾਨੰਦ ਵੀ ਹੈ ਔਰ ਨਵਾਬ ਮਲੇਰਕੋਟਲਾ ਵੀ ਹੈ, ਛੋਟੇ ਛੋਟੇ ਜਾਗੀਰਦਾਰ ਵੀ ਬੈਠੇ ਨੇ। ਨਵਾਬ ਸਰਹੰਦ ਨੇ ਗੱਲ ਸ਼ੁਰੂ ਕੀਤੀ ਸੁੱਚਾ ਨੰਦ ਤੋਂ ਵੀ ਸੁੱਚਾ ਨੰਦ ਜੀ, ਤੁਸੀਂ ਦੱਸੋ ਇਹਨਾਂ ਬੱਚਿਆਂ ਨਾਲ ਕੀ ਸਲੂਕ ਹੋਵੇ। ਮੱਥੇ ਤੇ ਹੱਥ ਮਾਰ ਕੇ, ਤੀਵੜੀਆਂ ਪਾ ਕੇ ਕਹਿੰਦਾ, ਨਵਾਬ ਸਾਹਿਬ, ਸੱਪ ਦੇ ਬੱਚੇ ਸੱਪ ਹੀ ਹੁੰਦੇ, ਇਹ ਵੱਡੇ ਹੋ ਕੇ ਡੰਗ ਮਾਰਨ, ਇਹਨਾਂ ਦਾ ਸਿਰ ਹੁਣੇ ਕੁਚਲਦੇ। ਸੁੱਚਾ ਨੰਦ ਦੀ ਸੋਚਣੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਾਸੂਮ ਲਾਡਲਿਆਂ ਪ੍ਰਤੀ ਇਹ। ਸੱਪ ਨੂੰ ਪਰਸ਼ੀਅਨ ਦੇ ਕਹਿੰਦੇ ਨੇ ਮਾਰ, ਪਸ਼ਤੋ ਦੇ ਵਿੱਚ ਵੀ ਮਾਰ ਕਹਿੰਦੇ ਨੇ। ਉਸ ਜ਼ਮਾਨੇ 'ਚ ਮੁਗਲ ਕਿਧਰੇ ਸਿੱਖ ਨੂੰ ਜਾਂਦਾ ਜਾਂ ਵੇਖਣ ਤੇ ਕਹਿੰਦੇ ਸਨ ਮਾਰ ਰਾਗਲਾ, ਮਾਰ ਨਹੀਂ ਰਫਤੀ, ਸੱਪ ਜਾ ਰਿਹਾ, ਉਹ ਸੱਪ ਆ ਰਿਹਾ। ਉਹ ਸਿੰਘ ਸਿੱਖ ਨਹੀਂ ਕਹਿੰਦੇ ਸਨ, ਉਹ ਸੱਪ ਆ ਰਿਹਾ, ਉਹ ਸੱਪ ਜਾ ਰਿਹਾ, ਮਾਰ ਨਹੀਂ ਰਾਗਲਾ, ਮਾਰ ਨਹੀਂ ਰਫਤੀ, ਸਿੱਖ ਦਾ ਨਾਂ ਹੀ ਮਾਰ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਸ਼ਬਦ ਕਬੂਲ ਕਰ ਲਿਆ, ਪ੍ਰਵਾਨ ਕਰ ਲਿਆ। ਅਸੀਂ ਸੱਪ ਹਾਂ, ਦੁਸ਼ਟ ਲਈ, ਜ਼ਾਲਮ ਲਈ ਅਸੀਂ ਜ਼ਹਿਰੀਲੇ ਨਾਗ ਹਾਂ, ਸੰਤ ਲਈ, ਮਜ਼ਲੂਮ ਲਈ ਅਸੀਂ ਅੰਮ੍ਰਿਤ ਦੀ ਧਾਰ ਹਾਂ। ਇਸ ਵਾਸਤੇ ਸਵੈਮ ਸਤਿਗੁਰ ਨੇ ਕਬੂਲਿਆ ਜ਼ਫਰਨਾਮੇ ਚ ਮਾਰ ਚਾਹਾ ਸ਼ੁੱਧ ਕੇ ਚੂੰ ਬਚਗਾਂ ਕੁਸ਼ਤਾਚਾਰ ਕਿ ਬਾਕੀ ਬਮਾਂ ਦਸਤ ਪੇਚੀਦਾ ਮਾਰ। ਕੀ ਹੋਇਆ ਔਰੰਗਜ਼ੇਬ ਜੇ ਤੂੰ ਮੇਰੇ ਚਾਰ ਬੱਚੇ ਮਾਰ ਦਿੱਤੇ, ਅਜੇ ਪੇਚੀਦਾ ਸੱਪ ਮੌਜੂਦ ਹੈ। ਕਿ ਬਾਕੀ ਬਮਾਂ ਦਸਤ ਪੇਚੀਦਾ ਮਾਰ, ਮਾਰ ਦੇ ਅਰਥ ਨੇ ਸੱਪ, ਸੱਪ ਮੌਜੂਦ ਹੈ। ਕੌਣ? ਖਾਲਸਾ ਮੌਜੂਦ ਹੈ। ਪੰਜਾਬੀ ਚ ਅਸੀਂ ਸੱਪ ਕਹਿ ਦਿੰਦੇ ਹਾਂ, ਪਰਸ਼ੀਅਨ ਦੇ ਵਿੱਚ ਮਾਰ, ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਭੁਜੰਗ। ਇਹ ਅਹੁਦਾ, ਇਹ ਲਕਬ ਅਸੀਂ ਕਬੂਲ ਕਰ ਲਿਆ ਸੀ, ਠੀਕ, ਅਸੀਂ ਦੁਸ਼ਟਾਂ ਲਈ ਸੱਪ, ਜ਼ਾਲਮਾਂ ਲਈ ਸੱਪ। ਅਸੀਂ ਜਦ ਆਪਣੇ ਬੱਚੇ ਦਾ ਨਾਂ ਰਖਾਣਾ ਹੁੰਦਾ, ਸਾਹਿਬਾਂ ਦੀ ਹਜ਼ੂਰੀ ਚ ਲਿਆਉਂਦੇ ਹਾਂ, ਅਰਦਾਸ ਕਰਦੇ ਹਾਂ, ਪਾਤਸ਼ਾਹ ਭੁਜੰਗੀ ਨੂੰ ਨਾਮ ਬਖਸ਼ੋ। ਤੇ ਭੁਜੰਗੀ ਦਾ ਮਤਲਬ ਕੀ? ਸੱਪ ਦਾ ਬੱਚਾ, ਹੋਰ ਕੀ ਹੈ, ਹੋਰ ਕੀ ਹੈ? ਭੁਜੰਗਣ ਨੂੰ ਨਾਮ ਬਖਸ਼ੋ, ਬਈ ਸੱਪ ਦੀ ਬੱਚੀ ਨੂੰ ਨਾਮ ਬਖਸ਼ੋ, ਇਹੀ ਕਹਿੰਦੇ ਆ।
ਹੈਰਾਨ ਤੇ ਹੋਵੇਗੀ ਦੁਨੀਆ, ਭੁਜੰਗ ਕਹੀ ਜਾਂਦੇ ਨੇ, ਭੁਜੰਗੀ ਕਹੀ ਜਾਂਦੇ ਨੇ। ਭੁਜੰਗੀ ਦਾ ਮਤਲਬ ਸੱਪ ਦਾ ਬੱਚਾ। ਪ੍ਰਵਾਨ ਕਰ ਲਿਆ, ਕਬੂਲ ਕਰ ਲਿਆ। ਦੁਸ਼ਟ ਲਈ, ਜ਼ਾਲਮ ਲਈ, ਦੋਖੀ ਲਈ ਅਸੀਂ ਸੱਪ ਮਾਰਾਂਗੇ ਡੰਗ, ਲਾਜ਼ਮੀ ਮਾਰਾਂਗੇ, ਆਸਤੀਨ ਦੇ। ਪਰ ਮਜ਼ਲੂਮ ਲਈ, ਗਰੀਬ ਲਈ, ਬੇਸਹਾਰਾ ਲਈ, ਯਤੀਮ ਲਈ, ਬੇਵਾ ਲਈ ਅਸੀਂ ਅੰਮ੍ਰਿਤ। ਆਦਿ ਕਾਲ ਤੋਂ ਸਿੱਖ ਦਾ ਇਹ ਕਿਰਦਾਰ ਰਿਹਾ ਹੈ। ਇਹ ਮਜ਼ਲੂਮ ਲਈ ਅੰਮ੍ਰਿਤ ਰਿਹਾ ਹੈ, ਇਹ ਦੁਸ਼ਟ ਲਈ ਜ਼ਹਿਰ ਰਿਹਾ। ਮੈਂ ਅਰਜ਼ ਕਰ ਰਿਹਾ ਸੀ, ਇਹ ਅੰਧਾ ਹੈ, ਹਿੰਦੂ ਅੰਨਾ। ਸੁੱਚਾਨੰਦ ਕਹਿੰਦਾ, ਨਵਾਬ ਸਾਹਿਬ, ਇਹ ਸੱਪ ਦੇ ਬੱਚੇ ਨੇ, ਇਹ ਵੱਡੇ ਹੋ ਕੇ ਡੰਗ ਮਾਰਨ, ਹੁਣੇ ਇਹਨਾਂ ਦਾ ਸਿਰ ਕੁਚਲ ਦੋ। ਆਪਣਾ ਫੈਸਲਾ ਦੇ ਦਿੱਤਾ ਇਸ। ਇਹ ਫੈਸਲਾ ਲਿਖਤ ਵਿੱਚ ਆਇਆ। ਦੂਜੇ ਨੇ, ਤੀਜੇ ਨੇ, ਚੌਥੇ ਨੇ ਪ੍ਰੋੜਤਾ ਕਰ ਦਿੱਤੀ ਸੁੱਚਾਨੰਦ ਨੇ। ਸੱਤਵੇਂ ਨੰਬਰ ਤੇ ਬੈਠਾ ਨਵਾਬ ਕੇ ਚਲਾ ਗਿਆ, ਆਹ ਦਾ ਨਾਰਾ ਭਰ ਗਿਆ। ਬਾਕੀਆਂ ਨੇ ਯਕੇ ਬਾਅਦ ਦੀਗਰੇ ਉਹੀ ਫੈਸਲਾ ਦਿੱਤਾ ਹੈ, ਸੱਪ ਦੇ ਬੱਚੇ ਨੇ। ਲੇਕਿਨ ਨਵਾਬ ਮਲੇਰਕੋਟਲਾ ਮੁਸਲਮਾਨ ਹੈ, ਦੀਵਾਨ ਸੁੱਚਾਨੰਦ ਹਿੰਦੂ ਹੈ, ਗੰਗੂ ਹਿੰਦੂ ਹੈ, ਚੰਦੂ ਹਿੰਦੂ ਹੈ। ਬਾਈ ਧਾਰ ਦੇ ਰਾਜੇ ਜਿਨ੍ਹਾਂ ਨੇ ਭੁੱਲ ਕੇ ਵੀ ਕਦੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਚੈਨ ਨਾਲ ਨਹੀਂ ਬੈਠਣ ਦਿੱਤਾ, ਹਿੰਦੂ। ਕਿਧਰੇ ਇਹ ਨਾ ਸੋਚ ਲੈਣਾ ਕਿ ਮੈਂ ਤੰਗ ਦਿਲੀ ਦੀ ਗੱਲ ਪਿਆ ਕਰਦਾ, ਕਤਈ ਨਹੀਂ। ਅੱਜ ਤੱਕ ਪਾਠ ਕਰਦਿਆਂ ਕਰਦਿਆਂ ਮੈਂ ਸਮਝਦਾ ਇਸ ਪੰਕਤੀ ਨਾਲ ਬੇਇਨਸਾਫੀ ਅਸੀਂ ਕੀਤੀ ਹੈ। ਹਿੰਦੂ ਅੰਨਾ ਤੁਰਕੂ ਕਾਣਾ, ਕਮ ਸੇ ਕਮ ਹਿੰਦੂ ਦੀ ਜ਼ਹਿਨੀਅਤ ਤੇ ਅਸੀਂ ਸਮਝ ਲੈਂਦੇ ਗੁਰਬਾਣੀ ਦੀ ਰੋਸ਼ਨੀ ਵਿੱਚ। ਨਹੀਂ ਸਮਝੇ, ਇਸ ਪੰਕਤੀ ਨੂੰ ਨਜ਼ਰਅੰਦਾਜ਼ ਕੀਤਾ, ਇਸ ਪੰਕਤੀ ਨੂੰ ਇੱਕ ਪਾਸੇ ਸੁੱਟ ਦਿੱਤਾ ਔਰ ਅੰਜਾਮ ਸਾਡੇ ਸਾਹਮਣੇ ਹੈ। ਹਿੰਦੂ ਅੰਨਾ ਇਸ ਸੱਚਾਈ ਨੂੰ ਨਹੀਂ ਵੇਖਦਾ, ਬਿਲਕੁਲ ਨਹੀਂ ਵੇਖਦਾ, ਅੰਧੇ ਦਾ ਅੰਧਾ। ਤੇ ਸੌ ਅੰਧਿਆਂ ਕੋਲ ਲਾਠੀ ਹੋਵੇ, ਇੱਕ ਸੁਜਾਖਾ ਆ ਰਿਹਾ ਹੋਵੇ, ਇਹਨਾਂ ਤੇ ਚਿਕਨਾ ਚੂਰ ਕਰ ਹੀ ਦੇਣਾ ਹੈ। ਤੇ ਇਸ ਦੇਸ਼ ਦੇ ਵਿੱਚ ਬਹੁ ਗਿਣਤੀ ਅੰਧਿਆਂ ਦੀ ਹੈ, ਬਹੁ ਗਿਣਤੀ ਅੰਧਿਆਂ ਦੀ। ਅੰਧੇ ਇਲੈਕਸ਼ਨ ਵਿੱਚ ਖੜੇ ਹੁੰਦੇ ਨੇ, ਅੰਧੇ ਹੀ ਵੋਟ ਪਾਉਂਦੇ ਨੇ, ਤੇ ਅੰਧਿਆਂ ਨੇ ਅੰਧਿਆਂ ਨੂੰ ਹੀ ਪਾਣੇ ਨੇ, ਹੋਰ ਕਿਸ ਨੂੰ ਪਾਣੇ?
ਮੈਂ ਥੋੜਾ ਜਿਹਾ ਭਰਮਣ ਕਰਦੇ ਹੋਇਆ ਥੋੜਾ ਜਿਹਾ ਭਰਮਣ ਕਰਦੇ ਹੋਇਆ ਆਪਣੇ ਦੇਸ਼ ਦਾ, ਥਾਂ ਥਾਂ ਤੇ ਨੌਜਵਾਨ ਵੀਰਾਂ ਨੇ ਕਿਹਾ ਵੀ ਸਾਡਾ ਇਤਨਾ ਸੋਹਣਾ ਇਤਿਹਾਸ ਹੈ, ਸਾਡੇ ਗੁਰੂਆਂ ਦੀ ਕੁਰਬਾਨੀ, ਬ੍ਰਹਮ ਗਿਆਨੀ ਸ਼ਹੀਦ, ਗੁਰੂ ਕੇ ਲਾਡਲੇ ਸ਼ਹੀਦ, ਜ਼ਿੰਦਗੀ ਦੇ ਹਰ ਪਹਿਲੂ ਦੇ ਸਾਡਾ ਬਹੁਤ ਵੱਡਾ ਯੋਗਦਾਨ ਹੈ, ਬੜੀ ਗੱਲ ਹੈ। ਤੇ ਆਖਣ ਲੱਗੇ ਅਸੀਂ ਥੋੜੇ ਕਿਉਂ ਹਾਂ? ਅਸੀਂ ਕੁੱਲ ਦੋ ਕਰੋੜ ਮੰਨੇ ਜਾਂਦੇ ਹਾਂ, ਕਈ ਦੋ ਵੀ ਨਹੀਂ ਮੰਨਦੇ, ਡੇਢ ਆਖੀ ਜਾਂਦੇ ਨੇ, ਪੌਣੇ ਦੋ ਕਰੋੜ ਆਖੀ ਜਾਂਦੇ ਨੇ, ਦੋ ਕਰੋੜ। ਕਹਿੰਦੇ ਨੇ ਜੇ ਇਹ ਇਤਨਾ ਹੀ ਅੱਛਾ ਧਰਮ ਹੈ, ਇਹਦੇ ਸਿਧਾਂਤਿਕ ਨੁਕਤੇ ਇਤਨੇ ਮਹਾਨ ਨੇ, ਤੇ ਇਹ ਥੋੜੇ ਕਿਉਂ ਨੇ, ਘੱਟ ਗਿਣਤੀ ਵਿੱਚ ਕਿਉਂ ਨੇ? ਤੇ ਇਸ ਦਾ ਤੇ ਮੈਂ ਇੱਕੋ ਹੀ ਜਵਾਬ ਦੇਣਾ ਕਿ ਕਾਦਰ ਕਰੀਮ ਜਿਸ ਦੀ ਅਹਿਮੀਅਤ ਤੇ ਜਿਸ ਦੀ ਕੀਮਤ ਵਧਾ ਕੇ ਰੱਖਣਾ ਚਾਹੁੰਦਾ ਹੈ, ਉਹਨੂੰ ਘੱਟ ਹੀ ਰੱਖਦਾ ਹੈ। ਪਹਾੜਾਂ ਦੇ ਵਿੱਚ ਜਿਤਨਾ ਲੋਹਾ ਪੈਦਾ ਹੁੰਦਾ ਹੈ, ਇਤਨਾ ਸੋਨਾ ਨਹੀਂ ਪੈਦਾ, ਤੇ ਜਿਤਨਾ ਲੋਹਾ ਨਿਕਲਦਾ ਹੈ ਉਤਨਾ ਹੀ ਸੋਨਾ ਨਿਕਲੇ, ਇਹ ਤੋਲਿਆਂ ਦੇ ਹਿਸਾਬ ਨਾਲ ਨਹੀਂ ਵਿਕੇਗਾ, ਫਿਰ ਇਹ ਟਨਾਂ ਦੇ ਹਿਸਾਬ ਨਾਲ ਵਿਕੇਗਾ। ਇਹਦੀ ਕੀ ਵੈਲਿਊ? ਪਹਾੜਾਂ ਦੀ ਗੋਦ ਦੇ ਵਿੱਚ ਜਿੰਨੀ ਗੀਟੀਆਂ ਨਿਕਲਦੇ ਨੇ, ਜਿੰਨੇ ਪੱਥਰ ਨਿਕਲਦੇ ਨੇ, ਉਤਨੇ ਹੀਰੇ ਨਹੀਂ ਨਿਕਲਦੇ। ਪਰ ਉਨੇ ਹੀਰੇ ਨਿਕਲਣ ਲੱਗ ਪਏ ਨਾ ਜਿੰਨੀਆਂ ਗੀਟੀਆਂ ਨੇ, ਤੇ ਹੀਰਿਆਂ ਨੂੰ ਕਿਸ ਨੇ ਤਾਜ ਦੇ ਜੁੜਨਾ ਹੈ? ਹੀਰੇ ਨੂੰ ਕਿਸ ਨੇ ਸਿਰ ਦੇ ਉੱਤੇ ਰੱਖਣਾ ਹੈ? ਕਿੱਕਰ ਦਾ ਦਰਖਤ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਮਿਲਦਾ ਹੈ, ਪਰ ਚੰਦਨ ਤੇ ਕਿਧਰੇ ਕਿਧਰੇ ਥੋੜਾ, ਉਹਦੀ ਕੀਮਤ ਵੀ ਬੜੀ। ਜਿਹੜੀ ਚੀਜ਼ ਮਹਾਨ ਹੈ ਉਸ ਨੂੰ ਕਾਦਰ ਕਰੀਮ ਨੇ ਥੋੜਾ ਪੈਦਾ ਕੀਤਾ, ਇਸ ਵਾਸਤੇ ਇਹਦੀ ਕੀਮਤ ਨਾ ਘਟੇ। ਪਤਾ ਜਿਹੜੀ ਚੀਜ਼ ਮਾਰਕੀਟ ਵਿੱਚ ਬਹੁਤ ਜ਼ਿਆਦਾ ਆ ਜਾਏ ਉਹਦੀ ਕੀਮਤ ਘਟ ਜਾਂਦੀ ਹੈ। ਜਿਸ ਦੀ ਕੀਮਤ ਰੱਬ ਵਧਾ ਕੇ ਰੱਖਣਾ ਚਾਹੁੰਦਾ ਹੈ ਉਹ ਘੱਟ ਹੀ ਪੈਦਾ ਕਰਦਾ ਹੈ, ਤੇ ਸਾਡਾ ਘੱਟ ਹੋਣਾ ਰੱਬ ਦੀ ਬਖਸ਼ਿਸ਼ ਹੈ, ਰੱਬ ਦੀ ਕਰੋਪੀ ਨਹੀਂ। ਇਤਨੀ ਮਿਹਨਤ ਕਰਦੇ ਹਾਂ ਅਗਰ ਅਸੀਂ ਘੱਟ ਗਿਣਤੀ ਚ ਹਾਂ। ਇਹਨੂੰ ਕਿਧਰੇ ਕਰੋਪੀ ਨਾ ਸਮਝਣਾ, ਇਸ ਨੂੰ ਭੁੱਲ ਕੇ ਵੀ ਕਰੋਪੀ ਨਾ ਸਮਝਣਾ। ਇੱਕ ਬੂਟੇ ਨੂੰ ਕਦੀ ਅੰਦਾਜ਼ਾ ਲਾ ਲੈਣਾ ਗੁਲਾਬ ਦੇ ਵਿੱਚ ਜਿੰਨੇ ਕੰਡੇ ਲੱਗਦੇ ਨੇ ਉਤਨੇ ਫੁੱਲ ਨਹੀਂ ਨੇ।
ਕੰਡੇ ਬਹੁਤ ਨੇ, ਫੁੱਲ ਥੋੜੇ ਨੇ। ਤੇ ਫਿਰ ਇਹ ਵੀ ਹੈ ਕਿ ਫੁੱਲ ਦੀ ਜ਼ਿੰਦਗੀ ਚਾਰ ਦਿਨ ਦੀ ਤੇ ਕੰਡਾ ਤੇ ਕੰਬਖਤ ਆਖਰੀ ਦਮ ਤੱਕ ਚੰਬੜਿਆ ਹੀ ਰਹਿੰਦਾ ਹੈ, ਘਟਦਾ ਹੀ ਨਹੀਂ, ਚੰਬੜਿਆ ਹੀ ਰਹਿੰਦਾ। ਫੁੱਲ ਖਤਰੇ 'ਚ ਹੈ, ਕੰਡਾ ਖਤਰੇ 'ਚ ਨਹੀਂ। ਕੰਡੇ ਕੋਲ ਜ਼ਿੰਦਗੀ ਨਹੀਂ ਤੇ ਖਤਰਾ ਕਾਹਦਾ? ਫੁੱਲ ਕੋਲ ਜ਼ਿੰਦਗੀ ਹੈ। ਜਿੱਥੇ ਜਿਤਨੀ ਜ਼ਿਆਦਾ ਜ਼ਿੰਦਗੀ ਹੋਵੇਗੀ, ਉਹ ਉਤਨਾ ਹੀ ਜ਼ਿਆਦਾ ਖਤਰੇ 'ਚ ਹੋਵੇਗਾ। ਇਤਨੀ ਮੈਂ ਅਰਜ਼ ਕਰਦਾ, ਜਿੱਥੇ ਖਤਰਾ ਨਹੀਂ। ਵਿਚਾਰ ਦੀ ਆਰੰਭਤਾ ਤੋਂ ਪ੍ਰਥਮ ਗੁਰਦੇਵ ਦੀ ਸਨੇਮਰ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਾਂ ਦੀ ਬਾਣੀ ਦਾ ਇੱਕ ਅਮਰ ਵਾਕ ਹੈ, ਕੁਦਰਤ ਕਰਕੇ ਵਸਿਆ ਸੋਏ, ਵਕਤ ਵਿਚਾਰੇ ਸੋ ਬੰਦਾ ਹੋਏ। ਮਨੁੱਖ ਦੀ ਅਹਿਮੀਅਤ, ਮਨੁੱਖ ਦੀ ਖਾਸੀਅਤ, ਮਨੁੱਖ ਦੀ ਹੋਂਦ, ਸਾਹਿਬ ਕਹਿੰਦੇ ਨੇ ਸਮੇਂ ਦੀ ਵਿਚਾਰ ਤੇ ਖੜੀ ਹੈ। ਵਕਤ ਦੀ ਵਿਚਾਰ, ਵਕਤ ਵਿਚਾਰੇ ਸੋ ਬੰਦਾ ਹੋਏ। ਜੋ ਵਕਤ ਦੀ ਵਿਚਾਰ ਨਹੀਂ ਕਰਦਾ, ਉਹ ਬੰਦਾ ਨਹੀਂ। ਮਨੁੱਖ ਦੀ ਸਾਰੀ ਹੋਂਦ।